ਪੰਜਾਬ ਨੂੰ ਕੀ ਇੱਕ ਘੁਣ ਲੱਗ ਗਿਆ ਹੈ ਕਿ ਜਿਸ ਕਰਕੇ ਜਿਹੜਾ ਨਸ਼ਾ ਹੈ ਉਹ ਇਸ ਤਰੀਕੇ ਨਾਲ ਫੈਲ ਗਿਆ ਹੈ ਕਿ ਲੋਕਾਂ ਨੂੰ ਆਪਣੇ ਬੱਚੇ ਤੱਕ ਵੇਚਣੇ ਪੈ ਗਏ। ਉਸ ਪਰਿਵਾਰ ਦੇ ਉੱਤੇ ਮਜਬੂਰੀ ਕਹੋ ਜਾਂ ਉਹਨਾਂ ਨੂੰ ਜਿਹੜੀ ਲਤ ਲੱਗੀ, ਉਹ ਕਿੰਨੀ ਕੁ ਜ਼ਿਆਦਾ ਹੋਏਗੀ ਕਿ ਜਿਸ ਕਰਕੇ ਉਹਨਾਂ ਨੂੰ ਇਹ ਸਟੈਪ ਉਠਾਉਣਾ ਪਿਆ। ਜਿਹੜੀ ਬਿਮਾਰੀ ਇਸ ਵੇਲੇ ਅਸੀਂ ਇਹਨੂੰ ਕਹਿ ਰਹੇ ਹਾਂ, ਕਿਉਂਕਿ ਡਰੱਗਸ ਜਿਹੜਾ ਨਾ ਸਾਡੇ ਰੂਟਸ ਦੇ ਵਿੱਚ ਫਸ ਚੁੱਕਾ ਹੈ। ਚਾਰ ਤਸਕਰ ਫੜ ਲਏ, ਦੇਖੋ, ਚਾਰ ਤਸਕਰ ਫੜ ਲਏ, ਪੰਦਰਾਂ ਕਿਲੋ ਹੈਰੋਇਨ ਫੜ ਲਈ, ਇਹ ਕਰਨ ਨਾਲ ਨਸ਼ਾ ਖਤਮ ਨਹੀਂ ਹੋਣਾ। ਜਥੇਦਾਰ ਸਾਹਿਬ ਦਾ ਵੀ ਇਸ ਮਾਮਲੇ 'ਚ ਬਿਆਨ ਆਇਆ ਤੇ ਉਹਨਾਂ ਨੇ ਇੱਕ ਗੱਲ ਕਹੀ ਕਿ ਮੇਰਾ ਪੰਜਾਬ ਇਹੋ ਜਿਹਾ ਨਹੀਂ ਸੀ। ਪੰਜਾਬ ਗੱਭਰੂਆਂ ਦਾ ਪੰਜਾਬ ਸੀ, ਹੱਸਣ ਖੇਡਣ ਵਾਲਾ ਪੰਜਾਬ ਸੀ। ਪੰਜਾਬ ਤੇ ਆਪਣੀ ਪਹਿਲਵਾਨੀ, ਆਪਣੇ ਜੋਸ਼, ਆਪਣੇ ਸੋਹਣਪੁਣੇ ਕਰਕੇ ਜਾਣਿਆ ਜਾਂਦਾ ਸੀ। ਅੱਜ ਇੱਕ ਮਾਮਲਾ ਮੀਡੀਆ 'ਚ ਆ ਗਿਆ। ਜੇ ਇਹ ਮਾਮਲਾ ਮੀਡੀਆ 'ਚ ਨਾ ਆਉਂਦਾ ਤਾਂ ਕੁਝ ਵੀ ਨਹੀਂ ਸੀ ਹੋਣਾ ਨਾ। ਇੱਕ ਮੀਡੀਆ ਦੇ ਉੱਤੇ ਡਿਪੈਂਡੈਂਟ ਹੁੰਦੀ ਹੈ ਕਿ ਯਾਰ ਇਹ ਚੀਜ਼ ਆ ਗਈ, ਉਹ ਕਰ ਦਿਓ ਕਾਰਵਾਈ, ਇਹ ਚੀਜ਼ ਆ ਗਈ, ਕਰ ਦਿਓ ਕਾਰਵਾਈ। ਦੇਖੋ, ਸਲਮ ਏਰੀਆਜ਼ ਦੇ ਵਿੱਚ ਬਹੁਤ ਬੁਰਾ ਹਾਲ ਹੈ। ਪਹਿਲੀ ਗੱਲ, ਇਸ ਗੱਲ ਨੂੰ ਨਾ ਤੇ ਸਰਕਾਰ ਮੰਨਦੀ ਹੈ ਤੇ ਨਾ ਹੀ ਤੁਹਾਡਾ ਪੁਲਿਸ ਪ੍ਰਸ਼ਾਸਨ ਮੰਨਦਾ। ਡਾਇਰੈਕਟਲੀ ਸੀਐਮ ਸਾਹਿਬ ਨੂੰ ਇੱਕ ਅਪੀਲ ਕਰਨਾ ਚਾਹਾਂਗਾ ਕਿ ਤੁਸੀਂ ਇਸ ਬਾਬਤ ਜਿਹੜਾ ਨਾ ਥਾਣਾ, ਜਿਹੜੀ ਉਹ ਜ਼ੋਨ ਹੈ ਨਾ ਪੁਲਿਸ ਦੀ, ਉਹ ਸਾਰੇ ਤੇ ਕਾਰਵਾਈ ਕਰੋ। ਐਸਐਚਓ ਵੀ, ਡਿਪਟੀ, ਸਾਰਿਆਂ ਤੇ ਕਾਰਵਾਈ ਕਰੋ ਕਿ ਯਾਰ ਇੰਨਾ ਕੁਝ ਤਰਾਸਦੀ ਹੋ ਗਈ, ਤੁਸੀਂ ਕਿੱਥੇ ਸੀ?
ਬੀਤੇ ਦਿਨੀਂ ਮਾਨਸਾ ਤੋਂ ਇੱਕ ਦਿਲ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਇੱਕ ਮਾਪਿਆਂ ਦੇ ਵੱਲੋਂ ਨਸ਼ੇ ਦੀ ਪੂਰਤੀ ਲਈ ਆਪਣੇ ਬੱਚੇ ਨੂੰ ਹੀ ਵੇਚ ਦਿੱਤਾ ਗਿਆ ਸੀ। ਤੇ ਇਸ ਮਾਮਲੇ ਦੇ ਵਿੱਚ ਅੱਜ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਵੀ ਚਿੰਤਾ ਜ਼ਾਹਿਰ ਕੀਤੀ ਗਈ ਹੈ। ਪੰਜਾਬ ਦੀ ਇਹ ਗੰਭੀਰ ਸਮੱਸਿਆ ਦੱਸੀ ਗਈ ਹੈ। ਇਸ ਬਾਰੇ ਹੀ ਵਿਚਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ? ਪਹਿਲਾ ਮਾਮਲਾ ਨਹੀਂ, ਬਹੁਤ ਸਾਰੇ ਇਸ ਤਰ੍ਹਾਂ ਦੇ ਪਹਿਲਾਂ ਵੀ ਮਾਮਲੇ ਸਾਹਮਣੇ ਆਏ ਨੇ ਕਿ ਮਾਪੇ ਆਪਣੇ ਬੱਚਿਆਂ ਦੇ ਕਤਲ ਕਰਵਾ ਦਿੰਦੇ ਨੇ ਨਸ਼ੇ ਦੀ ਪੂਰਤੀ ਲਈ ਜਾਂ ਇਸ ਤਰ੍ਹਾਂ ਵੇਚ ਦਿੱਤੇ ਜਾਂਦੇ ਹਨ। ਤਾਂ ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਜੋ ਇਹ ਹਾਲ ਬਣ ਚੁੱਕਿਆ ਹੈ?
ਦੇਖੋ, ਅੱਜ ਜਥੇਦਾਰ ਸਾਹਿਬ ਦਾ ਵੀ ਇਸ ਮਾਮਲੇ 'ਚ ਬਿਆਨ ਆਇਆ ਤੇ ਉਹਨਾਂ ਨੇ ਇੱਕ ਗੱਲ ਕਹੀ ਕਿ ਮੇਰਾ ਪੰਜਾਬ ਇਹੋ ਜਿਹਾ ਨਹੀਂ ਸੀ। ਔਰ ਇਹ ਗੱਲ ਬਿਲਕੁਲ ਸੱਚ ਹੈ ਕਿ ਪੰਜਾਬ ਇਹੋ ਜਿਹਾ ਨਹੀਂ ਸੀ। ਪੰਜਾਬ ਗੱਭਰੂਆਂ ਦਾ ਪੰਜਾਬ ਸੀ, ਹੱਸਣ ਖੇਡਣ ਵਾਲਾ ਪੰਜਾਬ ਸੀ। ਪੰਜਾਬ ਤੇ ਆਪਣੀ ਪਹਿਲਵਾਨੀ, ਆਪਣੇ ਜੋਸ਼, ਆਪਣੇ ਸੋਹਣਪੁਣੇ ਕਰਕੇ ਜਾਣਿਆ ਜਾਂਦਾ ਸੀ। ਪਰ ਅੱਜ ਇਸ ਪੰਜਾਬ ਨੂੰ ਕੀ ਇੱਕ ਘੁਣ ਲੱਗ ਗਿਆ ਹੈ ਕਿ ਜਿਸ ਕਰਕੇ ਜਿਹੜਾ ਨਸ਼ਾ ਹੈ ਉਹ ਇਸ ਤਰੀਕੇ ਨਾਲ ਫੈਲ ਗਿਆ ਹੈ ਕਿ ਲੋਕਾਂ ਨੂੰ ਆਪਣੇ ਬੱਚੇ ਤੱਕ ਵੇਚਣੇ ਪੈ ਗਏ। ਤੁਸੀਂ ਦੇਖੋ, ਮਾਮਲਾ ਚਾਹੇ ਇੱਕ ਹੈ, ਇਹ ਕੋਈ ਇਹ ਨਹੀਂ ਕਿ ਹਰ ਘਰ ਦਾ ਮਾਮਲਾ ਨਹੀਂ, ਇੱਕ ਮਾਮਲਾ ਹੈ, ਪਰ ਉਸ ਪਰਿਵਾਰ ਦੇ ਉੱਤੇ ਮਜਬੂਰੀ ਕਹੋ ਜਾਂ ਉਹਨਾਂ ਨੂੰ ਜਿਹੜੀ ਲਤ ਲੱਗੀ, ਉਹ ਕਿੰਨੀ ਕੁ ਜ਼ਿਆਦਾ ਹੋਏਗੀ ਕਿ ਜਿਸ ਕਰਕੇ ਉਹਨਾਂ ਨੂੰ ਇਹ ਸਟੈਪ ਉਠਾਉਣਾ ਪਿਆ। ਦੇਖੋ ਸੁਖਜੀਤ, ਇਹ ਸਟੈਪ ਇੱਕਦਮ ਨਹੀਂ ਲਿੱਤਾ ਜਾਂਦਾ, ਆਪਣੇ ਬੱਚੇ ਨੂੰ ਸੇਲ ਕਰਨ ਦਾ ਸਟੈਪ। ਇਹਦੇ ਵਾਸਤੇ ਬਹੁਤ ਕੁਝ ਕੀਤਾ ਹੋਏਗਾ, ਉਹਨਾਂ ਨੂੰ ਲਾਲਚ ਵੀ ਦਿੱਤੇ ਹੋਣਗੇ ਤਾਂ ਇਹ ਕੀਤਾ ਹੋਏਗਾ। ਦਰਅਸਲ ਇਹ ਜਿਹੜੀ ਬਿਮਾਰੀ ਇਸ ਵੇਲੇ ਅਸੀਂ ਇਹਨੂੰ ਕਹਿ ਰਹੇ ਹਾਂ, ਕਿਉਂਕਿ ਡਰੱਗਸ ਜਿਹੜਾ ਨਾ ਸਾਡੇ ਰੂਟਸ ਦੇ ਵਿੱਚ ਫਸ ਚੁੱਕਾ ਹੈ।
ਇਸ ਨੂੰ ਪੁਲਿਸ ਜਿਹੜੀ ਹੈ ਨਾ ਕੀ ਕਰਦੀ ਹੈ ਕਿ ਹੈਰੋਇਨ ਪਕੜ ਲਈ, ਚਾਰ ਤਸਕਰ ਫੜ ਲਏ। ਦੇਖੋ, ਚਾਰ ਤਸਕਰ ਫੜ ਲਏ, ਪੰਦਰਾਂ ਕਿਲੋ ਹੈਰੋਇਨ ਫੜ ਲਈ, ਇਹ ਕਰਨ ਨਾਲ ਨਸ਼ਾ ਖਤਮ ਨਹੀਂ ਹੋਣਾ ਜਿੰਨੀ ਦੇਰ ਤੱਕ ਜਿਹੜੇ ਸਲਮ ਏਰੀਆਜ਼ ਨੇ ਉੱਥੇ ਇਹਦੀ ਸਪਲਾਈ ਨਹੀਂ ਰੁਕੇਗੀ। ਤੁਸੀਂ ਦੇਖੋ ਕਿ ਅੱਜ ਤੱਕ ਪੁਲਿਸ ਨੂੰ ਇਸ ਪਰਿਵਾਰ ਬਾਰੇ ਜਾਣਕਾਰੀ ਨਹੀਂ ਸੀ ਨਾ ਜੀ। ਇੱਕਦਮ ਜਾਣਕਾਰੀ ਉਦੋਂ ਹਾਸਲ ਹੋਈ ਜਦੋਂ ਕਿ ਉਹਨਾਂ ਨੇ ਬੱਚਾ ਵੇਚਿਆ। ਇਹਦਾ ਮਤਲਬ ਲੰਬੇ ਸਮੇਂ ਤੋਂ ਉਹ ਡਰੱਗਸ ਲੈ ਰਹੇ ਸੀ। ਇਹ ਤੇ ਹੋਏਗਾ ਨਹੀਂ ਕਿ ਇੱਕ ਇੱਕ ਦਿਨ ਡਰੱਗ ਲਿੱਤਾ ਤੇ ਅਗਲੇ ਦਿਨ ਜਾ ਕੇ ਬੱਚਾ ਵੇਚਤਾ। ਕਾਫੀ ਲੰਬੇ ਸਮੇਂ ਤੋਂ ਬਿਮਾਰੀ 'ਚ ਉਹ ਹੋਣਗੇ, ਇਸ ਦੇ ਨਾਲ ਜੁੜੇ ਹੋਣਗੇ। ਪਰ ਉਸ ਤੋਂ ਬਾਅਦ ਲੇਕਿਨ ਇਹ ਨਾ ਘਟਨਾ ਸ਼ਰਮਸਾਰ ਕਰ ਦੇਣ ਵਾਲੀ। ਤੁਸੀਂ ਦੇਖੋ ਕਿ ਅੱਜ ਸਿੰਘ ਸਾਹਿਬ ਦਾ ਇੱਕ ਬਹੁਤ ਵੱਡਾ ਦਸਤਾਰਬੰਦੀ ਦਾ ਸਮਾਗਮ ਸੀ ਤੇ ਉੱਥੇ ਉਹਨਾਂ ਨੇ ਕਿਹਾ ਕਿ ਮੇਰਾ ਪੰਜਾਬ ਇਹੋ ਜਿਹਾ ਨਹੀਂ ਸੀ। ਦਰਅਸਲ ਪੰਜਾਬ ਵਾਕਈ ਇਹੋ ਜਿਹਾ ਨਹੀਂ ਸੀਗਾ। ਇਹਨਾਂ ਨੇ ਬਹੁਤ ਹੀ ਅੱਛੀ ਗੱਲ ਕੀਤੀ ਹੈ ਕਿ ਪੰਜਾਬ ਇਹੋ ਜਿਹਾ ਨਹੀਂ ਸੀ। ਇਸ ਨੂੰ ਜਿਹੜਾ ਨਾ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ। ਇਕੱਲੇ ਪੁਲਿਸ ਵੱਲੋਂ ਬੰਦੇ ਫੜ ਲੈਣਾ, ਬੰਦੇ ਫੜ ਕੇ ਜੇਲ੍ਹਾਂ 'ਚ ਭੇਜ ਦੇਣਾ, ਉਹ ਹੈਰੋਇਨ ਦੇ ਵੱਡੇ ਵੱਡੇ ਡਾਟੇ ਦੇ ਦੇਣਾ, ਇਹਦੇ ਨਾਲ ਨਸ਼ਾ ਨਹੀਂ ਮੁੱਕ ਸਕਦਾ। ਨਸ਼ਾ ਨੂੰ ਖਤਮ ਕਰਨ ਵਾਸਤੇ ਤੁਹਾਨੂੰ ਗਰਾਊਂਡ ਲੈਵਲ ਤੇ ਜਾ ਕੇ ਲੜਾਈ ਲੜਨੀ ਪਏਗੀ। ਤੁਹਾਨੂੰ ਉਹ ਉਹ ਇਲਾਕੇ, ਉਹ ਉਹ ਪਰਿਵਾਰ ਤੁਹਾਨੂੰ ਬਕਾਇਦਾ ਤੌਰ ਤੇ ਡਿਫਾਈਨ ਕਰਨੇ ਪੈਣਗੇ, ਵੇਖਣੇ ਪੈਣਗੇ ਕਿ ਜਿਹੜੇ ਇਹਦੇ ਤੋਂ ਪੀੜਤ ਨੇ ਜਾਂ ਇਸ ਤਰ੍ਹਾਂ ਦਾ ਕੰਮ ਕਰਦੇ ਨੇ। ਅਕਸਰ ਪੁਲਿਸ ਤੇ ਇੱਕ ਇਲਜ਼ਾਮ ਲੱਗਦਾ ਕਿ ਇਹ ਨਸ਼ਾ ਤਸਕਰਾਂ ਦੀ ਮਦਦ ਕਰਦੀ ਹੈ, ਰਾਈਟ? ਹੁਣ ਹੁੰਦਾ ਕੀ ਹੈ ਕਿ ਜਦੋਂ ਛੋਟੇ ਲੈਵਲ ਦੇ ਉੱਤੇ ਕਿਸੇ ਥਾਣੇ 'ਚ ਜਾਂ ਚੌਂਕੀ ਦੇ ਵਿੱਚ ਇਸ ਤਰ੍ਹਾਂ ਦਾ ਮਸਲਾ ਜਾਂਦਾ ਤੇ ਉਸ ਨੂੰ ਸੁਲਝਾ ਲਿੱਤਾ ਜਾਂਦਾ ਹੈ। ਕਈ ਵਾਰ ਤੇ ਇਸ ਤਰ੍ਹਾਂ ਦੀ ਗੱਲ ਵੀ ਸਾਹਮਣੇ ਆਈ ਕਿ ਜਿਹੜੇ ਲੋਕ ਨਸ਼ਾ ਤਸਕਰੀ 'ਚ ਇਨਵੋਲਵ ਹੁੰਦੇ ਨਾ, ਧਰਨਾ ਵੀ ਉਹੀ ਲਾਉਂਦੇ ਨੇ। ਇੱਕ ਬਹੁਤ ਵੱਡੇ ਆਈਪੀਐਸ ਨੇ, ਜਿਨ੍ਹਾਂ ਨੇ ਕਿ ਅੱਜ ਕੱਲ੍ਹ ਰਾਜਨੀਤੀ ਦੇ ਵਿੱਚ ਵੀ ਆਪਣੀ ਖੂਬ ਚਰਚਾ 'ਚ ਰਹਿੰਦੇ ਨੇ, ਐਮਐਲਏ ਵੀ ਨੇ, ਉਹਨਾਂ ਨੇ ਕਿਹਾ ਸੀ ਕਿ ਜਿਹੜੇ ਇਸ ਤਰ੍ਹਾਂ ਦੇ ਕੰਮ ਨੂੰ ਜ਼ਿਆਦਾ ਅਪੋਜ਼ ਕਰਦੇ ਨੇ ਨਾ, ਉਹੀ ਇਸ ਤਰ੍ਹਾਂ ਦੇ ਧੰਦਿਆਂ 'ਚ ਸ਼ਾਮਲ ਹੁੰਦੇ ਨੇ। ਉਹਨਾਂ ਨੇ ਸਾਰਿਆਂ ਬਾਰੇ ਨਹੀਂ ਗੱਲ ਕਹੀ, ਕੁਝ ਲੋਕਾਂ ਵਾਸਤੇ ਗੱਲ ਕਹੀ ਸੀ। ਸੋ ਸਵਾਲ ਇਹ ਪੈਦਾ ਹੁੰਦਾ ਕਿ ਆਖਿਰਕਾਰ ਇਸ ਨੂੰ ਖਤਮ ਕਰਨਾ ਇਕੱਲੇ ਪੁਲਿਸ ਦੀ ਪ੍ਰੈਸ ਕਾਨਫਰੰਸਾਂ ਤੱਕ ਨਹੀਂ ਹੈ। ਇਸ ਨੂੰ ਗਰਾਸ ਰੂਟ ਲੈਵਲ ਤੇ ਉਤਰ ਕੇ ਤੁਹਾਨੂੰ ਇਸ ਨੂੰ ਹੱਲ ਕਰਨਾ ਪਏਗਾ। ਤੁਸੀਂ ਦੇਖੋ ਕਿ ਇਸ ਤਰ੍ਹਾਂ ਦੇ ਮਾਮਲੇ ਕੀਨੀਆ 'ਚ ਅਸੀਂ ਸੁਣੇ ਸੀ, ਅਫਰੀਕਾ 'ਚ ਸੁਣੇ ਸੀ, ਉਹ ਕੰਟਰੀਆਂ ਜਿੱਥੇ ਰੋਟੀ ਖਾਣ ਨੂੰ ਨਹੀਂ ਹੈਗੀ ਤੇ ਉਸ ਲਈ ਰੋਟੀ ਕਰਕੇ ਵੇਚਦੇ। ਲੇਕਿਨ ਨਸ਼ੇ ਕਰਕੇ ਵੇਚ ਜਾਣਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਦੁਖਦ ਔਰ ਦਿਲ ਨੂੰ ਵਾਕਈ ਜਿਹਨੂੰ ਕਹਿੰਦੇ ਨਾ ਨਿਚੋੜਨ ਵਾਲੀ ਘਟਨਾ ਜਿਹੜੀ ਆ ਹੋਈ ਹੈ ਜੀ।
ਸਰ, ਹੁਣ ਤੱਕ ਇਹ ਸਮੱਸਿਆ ਰੁਕ ਕਿਉਂ ਨਹੀਂ ਰਹੀ? ਪ- ਪੰਜਾਬ ਪੁਲਿਸ ਅਗਰ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਬਹੁਤ ਸਾਰੇ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ, ਲੇਕਿਨ ਇਹ ਜੋ ਘਰ ਦੇ ਵਿੱਚ ਸਲਮ ਏਰੀਆਜ਼ ਦੇ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਛੋਟੇ ਛੋਟੇ ਜਗ੍ਹਾ ਤੇ ਜੋ ਇਹ ਇਸ ਤਰ੍ਹਾਂ ਦੇ ਨਸ਼ੇ ਕਰਦੇ ਨੇ, ਉਹਨਾਂ ਤੇ ਕਿਉਂ ਨਹੀਂ ਰੋਕ ਲੱਗ ਰਹੀ?
ਦੇਖੋ, ਸਰਕਾਰ ਦੀ ਗੱਲ ਤੇ ਤੁਸੀਂ ਛੱਡ ਦਿਓ। ਸਰਕਾਰਾਂ ਜਿੰਨੀਆਂ ਵੀ ਆਈਆਂ ਨੇ, ਚਾਹੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਗੁਟਕਾ ਸਹੁੰ ਹੱਥ 'ਚ ਫੜ ਕੇ ਉਹਨਾਂ ਨੇ ਸਹੁੰ ਖਾਧੀ ਸੀ ਕਿ ਮੈਂ ਨਸ਼ਾ ਚਾਰ ਹਫ਼ਤੇ 'ਚ ਖਤਮ ਕਰ ਦਾਂਗਾ। ਇਹਨਾਂ ਨੇ ਇਕੱਤੀ ਤਰੀਕ ਦਿੱਤੀ ਸੀ, ਇਕੱਤੀ ਤਰੀਕ ਤੋਂ ਬਾਅਦ ਯੁੱਧ ਨਸ਼ਿਆਂ ਵਿਰੁੱਧ ਕਰਦੇ। ਅਗਰ ਯੁੱਧ ਨਸ਼ਿਆਂ ਵਿਰੁੱਧ 'ਚ ਤੁਹਾਨੂੰ ਇੰਨੀ ਕਾਮਯਾਬੀ ਮਿਲੀ ਸੀ ਤੇ ਫਿਰ ਇਹ ਘਟਨਾ ਕਿਉਂ ਹੋ ਗਈ?
ਉੱਦਾਂ ਦੇ ਸੀਐਮ ਸਾਹਿਬ ਕਹਿੰਦੇ ਸੀ ਜਿਹੜਾ ਬੰਦਾ ਨਸ਼ਾ ਵੇਚੇਗਾ ਉਹਦੇ 'ਚ ਡਿਪਟੀ ਵੀ ਸਸਪੈਂਡ ਕੀਤਾ ਜਾਏਗਾ, ਐਸਐਚਓ ਵੀ ਸਸਪੈਂਡ ਕੀਤਾ ਜਾਏਗਾ, ਇਲਾਕੇ ਦੇ ਐਸਐਚਓ ਨੂੰ ਵੀ ਪੁੱਛਿਆ ਜਾਏਗਾ, ਐਸਐਸਪੀ ਨੂੰ ਪੁੱਛਿਆ ਜਾਏ। ਹੁਣ ਸਰਕਾਰ ਨੇ ਕੋਈ ਕਾਰਵਾਈ ਕੀਤੀ ਕੋਈ? ਤੁਸੀਂ ਦੱਸੋ ਸਰਕਾਰ ਨੇ? ਹਾਂ, ਪਰਚਾ ਦਰਜ ਕਰਤਾ ਜੀ, ਲੈਣ ਵਾਲਿਆਂ ਤੇ ਵੀ ਕਰਤਾ, ਦੇਣ ਵਾਲੇ, ਚਲੋ ਲੈਣ ਦੇਣ ਵਾਲਿਆਂ ਤੇ ਪਰਚਾ ਦਰਜ ਕਰਤਾ, ਬੱਚੇ ਨੂੰ ਤੁਸੀਂ ਇੱਕ ਕਮਿਊਨਿਟੀ ਸੈਂਟਰ 'ਚ ਭੇਜ ਦਿੱਤਾ, ਪਰ ਇਹਦੇ ਨਾਲ ਦੇ ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਚੀਜ਼ ਦਾ ਸ਼ਿਕਾਰ ਹੋਏ ਹੋਏ ਨੇ। ਅੱਜ ਇੱਕ ਮਾਮਲਾ ਮੀਡੀਆ 'ਚ ਆ ਗਿਆ, ਜੇ ਇਹ ਮਾਮਲਾ ਮੀਡੀਆ 'ਚ ਨਾ ਆਉਂਦਾ ਤਾਂ ਕੁਝ ਵੀ ਨਹੀਂ ਸੀ ਹੋਣਾ। ਮਤਲਬ ਸਵਾਲ ਹੈ ਕਿ ਸਰਕਾਰ ਜਿਹੜੀ ਨਾ ਇੱਕ ਮੀਡੀਆ ਦੇ ਉੱਤੇ ਡਿਪੈਂਡੈਂਟ ਹੁੰਦੀ ਹੈ ਕਿ ਯਾਰ ਇਹ ਚੀਜ਼ ਆ ਗਈ, ਉਹ ਕਰ ਦਿਓ ਕਾਰਵਾਈ, ਇਹ ਚੀਜ਼ ਆ ਗਈ, ਕਰ ਦਿਓ ਕਾਰਵਾਈ। ਪਰ ਇਸ ਸਮੱਸਿਆ ਨੂੰ ਪਰਚਾ ਦੇ ਕੇ ਹੱਲ ਕਰਨਾ, ਪਰਚਾ ਦੇ ਕੇ ਜੇ ਤੁਸੀਂ ਸਮਝਦੇ ਹੋ ਨਾ ਸਮੱਸਿਆ ਹੱਲ ਹੁੰਦੀ ਹੈ, ਤੇ ਤੁਹਾਡੀ ਬਹੁਤ ਵੱਡੀ ਮੂਰਖਤਾ। ਦੇਖੋ, ਸਲਮ ਏਰੀਆਜ਼ ਦੇ ਵਿੱਚ ਬਹੁਤ ਬੁਰਾ ਹਾਲ ਹੈ। ਪਹਿਲੀ ਗੱਲ, ਇਸ ਗੱਲ ਨੂੰ ਨਾ ਤੇ ਸਰਕਾਰ ਮੰਨਦੀ ਹੈ ਤੇ ਨਾ ਹੀ ਤੁਹਾਡਾ ਪੁਲਿਸ ਪ੍ਰਸ਼ਾਸਨ ਮੰਨਦਾ। ਉਹ ਕਹਿੰਦੇ ਜੀ ਐਵਰੀਥਿੰਗ is right. ਹੁੰਦਾ ਪਤਾ ਕੀ ਹੈ, ਜਿਹੜੇ ਹੁੰਦੇ ਨਾ ਮੰਤਰੀ ਦੇ ਨਾਲ ਜਿਹੜੇ ਦੋ ਚਾਰ ਬੰਦੇ ਚੱਲਦੇ ਹੁੰਦੇ ਆ, ਉਹ ਕਹਿੰਦੇ ਜੀ ਇੱਥੇ ਰਾਤੀ ਸਫਾਈ ਕਰਾਤੀ ਜੀ, ਇੱਥੇ ਰਾਤੀ ਇਹ ਕਰਤਾ ਸਰ, ਮੁੱਕ ਗਿਆ ਨਸ਼ਾ, ਇਹ ਹੋ ਗਿਆ, ਇਹ ਗੱਲਾਂ ਹੁੰਦੀਆਂ। ਦੇਖੋ, ਕਈ ਵਾਰ ਇਸ ਤਰ੍ਹਾਂ ਦੀ ਗੱਲ ਪੁਲਿਸ ਮੁਲਾਜ਼ਮ ਵੀ ਸਾਨੂੰ ਦੱਸਦੇ ਨੇ ਕਿ ਅਸੀਂ ਜਦੋਂ ਕਿਸੇ ਨੂੰ ਫੜਨ ਜਾਂਦੇ ਨਾ, ਤੇ ਇਲਾਕੇ ਦਾ ਜਿਹੜਾ ਬਾਹੂਬਲੀ ਪ੍ਰਧਾਨ ਜਿਹੜਾ ਹੁੰਦਾ ਨਾ, ਉਹ ਉਹਦੀ ਸਿਫਾਰਿਸ਼ ਕਰਦਾ। ਦੇਖੋ, ਇਹ ਚੀਜ਼ਾਂ ਜਿੰਨੀ ਦੇਰ ਤੱਕ ਤੁਸੀਂ ਇਹ ਤੋਂ ਬਾਹਰ ਨਹੀਂ ਹੋਵੋਗੇ, ਉਨੀ ਦੇਰ ਤੱਕ ਕੰਮ ਨਹੀਂ ਮੁੱਕ ਸਕਦਾ। ਤੁਸੀਂ ਦੇਖੋ, ਅੱਜ ਪੰਜਾਬ ਵਾਸਤੇ ਕਿੰਨੀ ਸ਼ਰਮਨਾਕ ਗੱਲ ਹੈ। ਬਾਹਰਲੇ ਸੂਬਿਆਂ ਦੇ ਲੋਕ ਕੀ ਸੋਚਦੇ ਹੋਣਗੇ ਸਾਡੇ ਬਾਰੇ, ਕੀ ਸੋਚਦੇ ਹੋਣਗੇ, ਯਾਰ ਇਹਨਾਂ ਸੂਬੇ 'ਚ ਤੇ ਲੋਕੀ ਨਸ਼ੇ ਕਰਕੇ ਬੱਚਾ ਵੇਚ ਜਾਂਦੇ ਨੇ। ਹਾਲਾਂਕਿ ਘਟਨਾ ਇੱਕੋ ਹੀ ਹੈ, ਇੱਕ ਪਰਿਵਾਰ ਹੈ, ਪਰ ਉਹਦੇ ਨਾਲ ਬਦਨਾਮ ਸਾਰਾ।
ਪਹਿਲਾਂ ਵੀ ਇੱਕ ਮਾਂ ਨੇ ਨਸ਼ੇ ਦੀ ਪੂਰਤੀ ਲਈ ਬੱਚਾ ਮਰਵਾ ਦਿੱਤਾ।
ਮੈਂ ਕਿਹਾ ਤੁਸੀਂ ਦੇਖੋ ਬਦਨਾਮੀ ਕਿੰਨੀ ਹੈ ਪੰਜਾਬ ਦੀ। ਇਸ ਬਦਨਾਮੀ ਦਾ ਟਿੱਕਾ ਕਿਹਦੇ ਸਿਰ ਤੇ ਲੱਗਦਾ? ਮੈਂ ਇੰਡੀਵਿਜੂਅਲੀ ਤੌਰ ਤੇ ਇਸ ਬਦਨਾਮੀ ਦਾ ਟਿੱਕਾ ਸਰਕਾਰ ਨੂੰ ਦੇਣਾ, ਕਿਉਂਕਿ ਇਹ ਸਰਕਾਰ ਦੇ ਵਿੱਚ ਇਹ ਕੰਮ ਹੋਇਆ। ਇਹ ਨਹੀਂ ਕਿ ਆਮ ਆਦਮੀ ਪਾਰਟੀ, ਇਹ ਸਰਕਾਰ ਦੇ ਵਿੱਚ ਇਹ ਕੰਮ ਹੋਇਆ ਤੇ ਸਰਕਾਰ is fully responsible for that. ਹੁਣ ਸਵਾਲ ਹੈ ਕਿ ਉਹ ਕਿਹਦੇ ਕੋਲੋਂ ਨਸ਼ਾ ਲੈਂਦੇ ਰਹੇ, ਕਿਹਦੇ ਕੋਲੋਂ ਉਹਨਾਂ ਨੇ ਨਸ਼ੇ ਦੇ ਪੈਸੇ ਦਿੱਤੇ, ਉਹ ਸਾਰੇ ਬੰਦਿਆਂ ਨੂੰ ਇੱਕ ਵਾਰੀ ਤੁਹਾਨੂੰ ਚਪੇਟ 'ਚ ਲਿਆਉਣਾ ਪਏਗਾ। ਜਿੰਨੀ ਦੇਰ ਤੱਕਨ ਉਹਨਾਂ ਲੋਕਾਂ ਤੇ ਕਾਰਵਾਈ ਨਹੀਂ ਹੋਏਗੀ, ਉਨੀ ਦੇਰ ਤੱਕ ਕੰਮ ਨਹੀਂ ਚੱਲ ਸਕਦਾ। ਤੁਸੀਂ ਦੇਖੋ, ਅੱਜ ਦੀ ਡੇਟ ਦੇ ਵਿੱਚ ਜਿੰਨੇ ਵੀ ਸਲਮ ਏਰੀਆਜ਼ ਨੇ, ਉੱਥੇ ਰਾਤ ਨੂੰ ਸੜਕਾਂ ਤੇ ਬੰਦੇ ਕਿਉਂ ਖਲੋਂਦੇ ਨੇ? ਉਹ ਲੋਕ ਨੇ ਜਿਹੜੇ ਆਲਰੇਡੀ ਇਸ ਧੰਦੇ 'ਚ ਲਿਪਤ ਨੇ, ਜਿਹੜੇ ਕਿ ਇਸ ਤਰ੍ਹਾਂ ਦੇ ਕੰਮ ਕਰਦੇ ਨੇ। ਤੁਸੀਂ ਇਹਨੂੰ ਕੈਜੂਅਲੀ ਕਹਿ ਤਾ ਜੀ ਅਸੀਂ ਅੱਠ ਸੌ ਕਿਲੋ ਹੈਰੋਇਨ ਫੜ ਲਈ, ਨੌ ਹਜ਼ਾਰ ਕਿਲੋ ਫੜ ਲਈ, ਦੋ ਸੌ ਕਿਲੋ ਫੜ ਲਈ, ਪੰਦਰਾਂ ਬੰਦੇ ਫੜ ਲਏ। ਦੇਖੋ, ਇਹ ਜਿਹੜਾ ਡਰੱਗ ਹੈ ਨਾ, ਜਿਹੜਾ ਇਹ ਸਲਮ ਏਰੀਆ 'ਚ ਵਿਕ ਰਿਹਾ, ਇਹ ਕੈਮੀਕਲ ਡਰੱਗ ਹੈ। ਕੈਮੀਕਲ ਡਰੱਗ ਜਿਹਨੂੰ ਅਸੀਂ ਮੈਡੀਸਿਨ ਨਸ਼ਾ ਵੀ ਕਹਿੰਦੇ ਹਾਂ। ਤੁਸੀਂ ਦੇਖੋ, ਅੰਮ੍ਰਿਤਸਰ 'ਚ ਵੀ ਕਈ ਇਲਾਕਿਆਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਦਿਨ ਦਿਹਾੜੇ ਕੈਪਸੂਲ ਜਿਹੜੇ ਨੇ ਨਾ, ਉਹਨਾਂ ਵਿੱਚੋਂ ਮਟੀਰੀਅਲ ਕੱਢ ਕੇ ਉਹਦਾ ਟੀਕਾ ਬਣਾ ਕੇ ਲਾਇਆ ਜਾਂਦਾ। ਠੀਕ ਹੈ। ਪੰਜਾਬ ਦੇ ਵਿੱਚ ਇੱਕ ਗੱਲ ਦੱਸੋ, ਕਦੀ ਵੀ ਓਵਰਡੋਜ਼ ਕਰਕੇ ਬੰਦਾ ਮਰਿਆ? ਬਿਨਾਂ ਨਸ਼ੇ ਦੇ ਕੋਈ ਵੀ ਬੰਦਾ ਨਹੀਂ ਮਰਿਆ ਅੱਜ ਤੱਕਨ ਪੂਰੇ ਪੰਜਾਬ 'ਚ। ਮੈਨੂੰ ਦੱਸੋ, ਜਦੋਂ ਵੀ ਕੋਈ ਹੋਇਆ ਓਵਰਡੋਜ਼ ਕਰਕੇ ਬੰਦਾ ਮਰ ਗਿਆ, ਹੋ ਜਾਂਦਾ ਨਾ।
ਨਾ ਮਿਲਣ ਕਰਕੇ ਕਦੀ ਬੰਦਾ ਮਰਿਆ? ਹੋਇਆ ਹੀ ਨਹੀਂ। ਕਿਉਂ? ਇਸ ਦੀ ਅਵੇਲੇਬਿਲਟੀ ਐਡੀ ਈਜ਼ੀ ਹੈ। ਹੁਣ ਜਿਸ ਬੰਦੇ ਨੇ ਉਸ ਪਰਿਵਾਰ ਨੂੰ ਵੀ ਲਾਲਚ ਦਿੱਤਾ ਹੋਏਗਾ ਕਿ ਹਾਂਜੀ ਭਾਜੀ, ਮੇਰੇ ਕੋਲ ਸਮਾਨ ਹੈਗਾ, ਤੁਸੀਂ ਪੈਸੇ ਲਿਆਓ, ਉਹਨਾਂ ਕਿਹਾ ਠੀਕ ਹੈ ਜੀ, ਬੱਚਾ ਵੇਚ ਦਿੰਦੇ ਹਾਂ। ਮਤਲਬ ਇਸ ਤੋਂ ਤੱਕਨ ਕਿ ਉਹਨਾਂ ਨੂੰ ਲੱਤ ਲੱਗੀ ਸੀ, ਇੰਨੀ ਜਲਦੀ ਅਵੇਲੇਬਿਲਟੀ ਸੀ ਕਿ ਵੇਚਣ ਵਾਲੇ ਨੇ ਵੀ ਨਹੀਂ ਇਹ ਸੋਚਿਆ ਕਿ ਚੱਲ ਯਾਰ ਬੱਚਾ ਵੇਚਦੇ ਪਏ, ਮੈਂ ਨਾ ਨਾ ਵੇਚ ਵੇਚਣ ਦੇਵਾਂ ਤੇ ਮੈਂ ਇਹਨਾਂ ਤੇ ਕੋਈ ਉਪਕਾਰ ਕਰਦਾ, ਚਲੋ ਮੈਂ ਮਾੜਾ ਜਿਹਾ ਸਮਾਨ ਦੇ ਦੇ। ਪਰ ਚੱਕਰ ਕੀ ਹੈ ਕਿ ਇਹ ਨੈਕਸਸ ਬਹੁਤ ਫੈਲ ਚੁੱਕਾ। ਸਰਕਾਰਾਂ ਨੂੰ, ਕੋਈ ਵੀ ਸਰਕਾਰ ਹੈ, ਉਸ ਨੂੰ ਇਸ ਦੇ ਬਾਰੇ ਅਵੇਅਰ ਹੋਣਾ ਪਏਗਾ। ਉਹਨਾਂ ਨੂੰ ਆਪਣੀ ਕੁਰਸੀਆਂ, ਆਪਣੇ ਅਫਸਰੀ ਛੱਡ ਕੇ ਜ਼ਮੀਨ ਦੇ ਉੱਤੇ ਜਾ ਕੇ ਏਰੀਆਜ਼ ਇਹਨਾਂ ਨੂੰ ਪਹਿਲੇ ਰੈਕੋਗਨਾਈਜ਼ ਕਰਨੇ ਪੈਣਗੇ ਕਿ ਕਿਹੜੇ ਕਿਹੜੇ ਏਰੀਏ 'ਚ ਕੀ ਕਿੰਨਾ ਕੁ ਸਮਾਨ ਹੈ, ਕਿਹੜੇ ਕਿਹੜੇ ਏਰੀਆਜ਼ ਬਦਨਾਮ ਹੋ ਚੁੱਕੇ। ਤੁਸੀਂ ਦੇਖੋ, ਕਈ ਐਸੇ ਪਰਿਵਾਰ ਨੇ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਮੇਲ ਮੈਂਬਰ ਹੀ ਖਤਮ ਹੋਈ ਜਾ ਰਹੇ ਪਏ। ਤੁਸੀਂ ਦੇਖੋ ਪੰਜਾਬ ਦੀ ਕਿੰਨੀ ਤਰਾਸਦੀ ਹੈ। ਦੇਖੋ ਸਿੰਘ ਸਾਹਿਬ ਨੇ, ਦੇਖੋ ਜਥੇਦਾਰ ਅਕਾਲ ਤਖਤ ਸਾਹਿਬ ਇੱਕ ਵੱਡਾ ਨਾਮ ਨੇ, ਕੌਮ ਦੇ ਮੁਖੀ ਨੇ। ਹਰ ਕੋਈ ਵਿਅਕਤੀ ਨੂੰ ਫਰਜ਼ ਬਣਦਾ ਹੈ, ਇਖਲਾਕੀ ਫਰਜ਼ ਹੈ ਕਿ ਅਸੀਂ ਜਥੇਦਾਰ ਸਾਹਿਬ ਦੀ ਹਰ ਗੱਲ ਨੂੰ ਮੰਨੀਏ। ਪਰ ਉਹਨਾਂ ਨੇ ਵੀ ਜੇਕਰ ਇੰਨੀ ਗੱਲ ਕਹੀ ਤੇ ਕਿੰਨਾ ਕੁ ਉਸ ਬੰਦੇ ਨੂੰ ਵੀ ਦੁੱਖ ਹੋਏਗਾ। ਠੀਕ ਹੈ, ਉਹ ਧਾਰਮਿਕ ਸ਼ਖਸ ਨੇ, ਉਹਨਾਂ ਨੇ ਇਹ ਗੱਲ ਕਹਿਣਾ, ਸੁਨੇਹਾ ਦੇਣਾ, ਪਰ ਇਸ ਤੋਂ ਬਾਅਦ ਜਾਗੇਗਾ ਕੋਈ ਨਹੀਂ। ਕਿਉਂ? ਸਭ ਨੂੰ ਇਲੈਕਸ਼ਨ ਜ਼ਰੂਰੀ ਹੈ। ਇੱਥੇ ਇਹ ਵੇਖਦੇ ਕਿ ਵੋਟ ਕਿੱਥੋਂ ਆਉਂਦੀ, ਉਹ ਭਾਵੇਂ ਜਿਸ ਤਰ੍ਹਾਂ ਮਰਜ਼ੀ ਦਾ ਬੰਦਾ ਹੋਵੇ, ਜਿਹੜੇ ਮਰਜ਼ੀ ਕਰੈਕਟਰ ਦਾ ਹੋਵੇ, ਉਹਨੂੰ ਨਹੀਂ ਵੇਖਿਆ ਜਾਂਦਾ। ਹਾਂ, ਵੋਟ ਪਾਤੀ, ਗੱਲ ਖਤਮ। ਇਸ ਗੱਲ ਸੋ ਇਸ ਬਿਮਾਰੀ ਨੂੰ, ਇਸ ਗੰਭੀਰ ਸਮੱਸਿਆ ਨੂੰ ਜੇ ਤੁਸੀਂ ਕਹੋ ਕਿ ਆਪਾਂ ਹੈਰੋਇਨ ਫੜ ਕੇ, ਆਪਾਂ ਡਾਟਾਜ਼ ਦੇ ਕੇ ਕਿ ਆਉਂ ਹੋ ਜਾਏਗਾ, ਆਉਂ ਹੋ ਜਾਏਗਾ, ਇਹ ਮਸ ਸਮੱਸਿਆ ਹੱਲ ਨਹੀਂ ਹੋਣੀ। ਇਸ ਦੇ ਵਾਸਤੇ ਤੁਹਾਨੂੰ ਸਟ੍ਰਿਕਟ ਐਕਸ਼ਨ ਦੀ ਲੋੜ ਆ। ਜਿਹੜਾ ਛੋਟੇ ਪੈਟੀ ਜਿਹੜੇ ਕ੍ਰਿਮੀਨਲਸ ਨੇ ਨਾ, ਜਿਹੜੇ ਛੋਟਾ ਛੋਟਾ ਕਾਰੋਬਾਰ ਕਰਦੇ, ਸੌ ਗ੍ਰਾਮ, ਪੰਜਾਹ ਗ੍ਰਾਮ ਵਾਲਾ, ਇਹ ਉਹਨਾਂ ਦੀ ਦੇਣ ਹੈ।
ਔਰ ਇਹੀ ਜ਼ਿਆਦਾ ਫੈਲੇ ਹੋਏ ਨੇ ਦੇਖਿਆ ਜਾਵੇ ਸਲਮ ਏਰੀਆਜ਼ 'ਚ ਜਾਂ ਹੋਰ ਕਿਤੇ। ਇਹਨਾਂ ਦਾ ਹੀ ਨੈਕਸਸ ਬਹੁਤ ਵੱਡਾ ਹੈ, ਜਿਸ ਨੂੰ ਖਤਮ ਕਰਨਾ ਬਹੁਤ ਮੁਸ਼ਕਿਲ ਹੈ।
ਬਹੁਤ ਮੁਸ਼ਕਿਲ ਹੈ ਜੀ। ਤੁਸੀਂ ਦੇਖੋ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉਹ ਲੜਕੀ ਜਿਹੜੀ ਹੈ ਕਿ ਖਿਡਾਰਨ ਵੀ ਰਹਿ ਚੁੱਕੀ ਹੈ।
ਹੂੰ
ਦੇਖੋ, ਇੱਕ ਸਪੋਰਟਸਮੈਨ ਹੋ ਕੇ ਯਾਰ, ਇੱਕ ਸਪੋਰਟਸਮੈਨ ਸਪਿਰਿਟ ਬੜੀ ਵੱਡੀ ਚੀਜ਼ ਹੁੰਦੀ ਹੈ ਕਿ ਇੱਕ ਖਿਡਾਰੀ ਹੈ, ਖਿਡਾਰੀ ਦਾ ਪਰਿਵਾਰ ਹੈ ਤੇ ਉਹ ਇਸ ਤਰ੍ਹਾਂ ਦੇ ਕੰਮ ਕਰਦੇ ਨੇ। ਤਾਂ ਇਹ ਇਹ ਜਿਹੜੀ ਚੀਜ਼ ਹੈ, ਇਸ ਦੇ ਵਾਸਤੇ ਮੈਂ ਸਮਝਦਾ ਵਾਂ ਕਿ ਇੱਕ ਖਿਡਾਰੀ ਦਾ ਪਰਿਵਾਰ ਜਿਸ ਤਰ੍ਹਾਂ ਦਾ ਕਰ ਰਿਹਾ ਤੇ I think it's a very shameful, it's very very shameful. ਤੇ ਦੂਸਰਾ
ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ, ਦੂਜੇ ਪਾਸੇ ਖੇਡਾਂ ਵਤਨ ਪੰਜਾਬ ਦੀਆਂ ਚੱਲਣ, ਕੀ ਲੱਗਦਾ ਹੈ ਕਿ ਇਹਨਾਂ ਦਾ ਕੋਈ
ਖੇਡਾਂ ਖੇਡਾਂ ਯੁੱਧ ਮਤਲਬ ਇਕੱਠਾ ਕਰ ਦਿਓ ਨਾ ਇਹਨੂੰ ਤੇ ਇਹਦੇ ਮੀਨਿੰਗ ਹੀ ਹੋਰ ਨਿਕਲਣਗੇ। ਸੋ ਇਸ ਦੇ ਵਿੱਚ ਨਾ ਮੈਂ ਤੇ ਇੱਕ ਡਾਇਰੈਕਟਲੀ ਸੀ ਐਮ ਸਾਹਿਬ ਨੂੰ ਇੱਕ ਅਪੀਲ ਕਰਨਾ ਚਾਹਾਂਗਾ ਕਿ ਤੁਸੀਂ ਇਸ ਬਾਬਤ ਜਿਹੜਾ ਨਾ ਥਾਣਾ, ਜਿਹੜੀ ਉਹ ਜ਼ੋਨ ਹੈ ਨਾ ਪੁਲਿਸ ਦੀ, ਉਹ ਸਾਰੇ ਤੇ ਕਾਰਵਾਈ ਕਰੋ। ਐਸ ਐਚ ਓ ਵੀ, ਡਿਪਟੀ, ਸਾਰਿਆਂ ਤੇ ਕਾਰਵਾਈ ਕਰੋ ਕਿ ਯਾਰ ਇੰਨਾ ਕੁਝ ਤਰਾਸਦੀ ਹੋ ਗਈ, ਤੁਸੀਂ ਕਿੱਥੇ ਸੀ?
ਹੂੰ
ਸੋ ਇਸ ਤਰ੍ਹਾਂ ਦੇ ਕਰਨ ਦੀ ਲੋੜ ਆ। ਇਹਦਾ ਇੱਕ ਨਾ ਡਿਟੇਲਡ ਮੈਪ ਬਣਾਉਣ ਦੀ ਲੋੜ ਹੈ। ਨਹੀਂ ਕਿ ਅੱਜ ਅਸੀਂ ਆਏ, ਚਾਰ ਬੰਦੇ ਫੜ ਲਏ, ਡਾਂਗਾਂ ਸੁੱਟਤੀਆਂ, ਘਰ ਢਾਹ ਤੇ ਇਹ ਘਰ ਤੇ। ਤੁਸੀਂ ਦੱਸੋ, ਜਿਹਦਾ ਘਰ ਢੱਠਿਆ, ਤੁਹਾਡਾ ਮਤਲਬ ਉਹ ਕੰਮ ਨਹੀਂ ਕਰਦਾ ਹੋਏਗਾ? ਅੱਜ ਵੀ ਕੰਮ ਕਰਦੇ ਹੋਣਗੇ, ਪੁਲਿਸ ਨੂੰ ਪਤਾ ਹੋਏਗਾ ਕਿ ਕੰਮ ਹੋ ਰਿਹਾ। ਪਰ ਇਸ ਤਰ੍ਹਾਂ ਦੀ ਚੀਜ਼ਾਂ ਦੇ ਉੱਤੇ ਲਗਾਮ ਲਾਉਣ ਦੀ ਲੋੜ ਹੈ। ਸੋ ਇਸ ਨੂੰ ਮੰਨੋ, ਗੰਭੀਰਤਾ ਨਾਲ ਲਵੋ, ਇਸ ਨੂੰ ਇਸ ਤਰੀਕੇ ਨਾਲ ਪ੍ਰੈਜ਼ੈਂਟ ਕਰੋ ਕਿ ਇੱਕ ਮਿਸਾਲ ਬਣੇ। ਦੇਖੋ, ਅੱਤਵਾਦ ਵੀ ਇਸ ਪੁਲਿਸ ਨੇ ਖਤਮ ਕੀਤਾ। ਪੁਲਿਸ ਚਾਹਵੇ ਸਭ ਕੁਝ ਕਰ ਸਕਦੀ ਹੈ, ਪਰ ਜਿਹੜਾ ਰਾਜਨੀਤਿਕ ਪ੍ਰੈਸ਼ਰ ਹੈ ਜਾਂ ਅਵੇਲੇਬਿਲਟੀ ਦਾ ਜਿਹੜਾ ਰਸਤਾ ਨਾ, ਉਸ ਨੂੰ ਰੋਕਣਾ ਬਹੁਤ ਜ਼ਰੂਰੀ ਹੈ। ਇਸ ਨੂੰ ਰੋਕੋ ਤਾਂ ਕਿ ਦੁਬਾਰਾ ਕੋਈ ਮਾਂ ਆਪਣੇ ਪੁੱਤ ਨੂੰ ਨਾ ਵੇਚੇ ਜੀ।
ਹੂੰ ਸਰ, ਤੁਸੀਂ ਗੱਲ ਕੀਤੀ ਸੀ ਕਿ ਪੰਜਾਬ ਨੂੰ ਹਰ ਕੋਈ ਮਜ਼ਾਕ ਦਾ ਪਾਤਰ ਬਣਾ ਰਿਹਾ, ਜਿਸ ਤਰ੍ਹਾਂ ਪੰਜਾਬ 'ਚ ਘਟਨਾਵਾਂ ਹੋ ਰਹੀਆਂ।
ਬਿਲਕੁਲ।
ਮੈਂ ਵੀ ਇੱਕ ਰੀਲ ਦੇਖ ਰਹੀ ਸੀ ਸਕਰੋਲ ਕਰਦੇ, ਉਹ 'ਚ ਆ ਰਿਹਾ ਸੀ ਕਿ ਯੁੱਧ ਨਸ਼ਿਆਂ ਵਿਰੁੱਧ ਦੀ ਟੀ-ਸ਼ਰਟਸ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਸੀ, ਵੰਡੀਆਂ ਗਈਆਂ ਸੀ, ਲੇਕਿਨ ਉਹ ਟੀ-ਸ਼ਰਟਸ ਜਿਹੜੀਆਂ ਨੇ ਇੱਕ ਨਸ਼ੇੜੀ ਦੇ ਵੱਲੋਂ ਹੀ ਪਾਈ ਗਈ ਸੀ, ਜਿਸ ਦੀ ਵੀਡੀਓ ਇੰਨੀ ਵਾਇਰਲ ਹੋਈ ਔਰ ਲੋਕ ਹੱਸ ਹੱਸ ਕੇ ਉਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਰਹੇ ਨੇ ਕਿ ਇਹ ਹੂੰ
ਸਵਾ ਫਿਰ ਤੇ ਫਿਰ ਗੱਲ ਉਹੀ ਨਾ, ਕਿਤਾਬਾਂ 'ਚ ਨਾ, ਕਿਤਾਬਾਂ 'ਚ ਯੁੱਧ ਨਸ਼ਿਆਂ ਵਿਰੁੱਧ ਵੀ ਹੈ, ਕਿਤਾਬਾਂ 'ਚ ਨਸ਼ਾ ਵੀ ਮੁੱਕ ਗਿਆ, ਕਿਤਾਬਾਂ 'ਚ ਸਭ ਕੁਝ ਮੁੱਕ ਗਿਆ, ਕਿਤਾਬਾਂ 'ਚ ਪੰਜਾਬ ਰੰਗਲਾ ਪੰਜਾਬ ਵੀ ਬਣ ਚੁੱਕਾ ਹੈ, ਪਰ ਗਰਾਊਂਡ ਤੇ ਨਹੀਂ ਬਣਿਆ। ਗੱਲ ਇਹ ਵਾ ਕਿ ਜਿਸ ਵੇਲੇ ਜਿਸ ਦਿਨ ਪੰਜਾਬ ਰੰਗਲਾ ਪੰਜਾਬ ਨਾ ਆਪਣੇ ਆਪ ਬਣ ਜਾਣਾ, ਬਣਾਉਣ ਦੀ ਲੋੜ ਨਹੀਂ। ਪੰਜਾਬ 'ਚ ਆਲਰੇਡੀ ਬੜੇ ਰੰਗ ਨੇ, ਇੱਥੇ ਹਰ ਧਰਮ ਦੇ ਲੋਕ ਰਹਿੰਦੇ ਨੇ, ਹਰ ਮਜ਼ਹਬ ਦੇ ਲੋਕ ਰਹਿੰਦੇ ਨੇ, ਹਰ ਤਰ੍ਹਾਂ ਦੇ ਲੋਕ ਰਹਿੰਦੇ ਨੇ, ਵਪਾਰੀ, ਹਰ ਤਰ੍ਹਾਂ ਦੇ ਲੋਕ ਨੇ, ਪਰ ਰੰਗਲਾ ਪੰਜਾਬ ਆਪੇ ਬਣ ਜਾਏਗਾ ਜਦੋਂ ਸਾਡੇ ਪੋਲੀਟੀਸ਼ੀਅਨਸ ਜਿਹੜੇ ਨੇ ਨਾ, ਇਹ ਇਹ ਇੱਕ ਸਹੀ ਤਰੀਕਾ ਅਪਣਾ ਲੈਣਗੇ ਤੇ ਜ਼ਰੂਰ ਲੱਗ ਜਾਏਗਾ।
ਹੂੰ
ਬਾਕੀ ਇਸ ਤਰ੍ਹਾਂ ਦੀ ਘਟਨਾਵਾਂ ਦੇ ਉੱਤੇ ਪੁਲਿਸ ਦੇ ਉੱਤੇ ਸਖਤ ਕਾਰਵਾਈ ਕਰਨ ਦੀ ਲੋੜ ਹੈ ਤਾਂ ਕਿ ਭਵਿੱਖ 'ਚ ਇਹੋ ਜਿਹੀ ਘਟਨਾ ਨਾ ਵਾਪਰੇ ਜੀ।
Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਇਸ ਚਰਚਾ ਦਾ ਜੋ ਮੇਨ ਉਦੇਸ਼ ਉਹੀ ਹੈ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਹੈ ਉਹ ਖਤਮ ਕਰਨ ਦੀ ਗੱਲ ਤਾਂ ਕੀਤੀ ਜਾ ਰਹੀ ਹੈ, ਲੇਕਿਨ ਇਸ ਨੂੰ ਦੇਖਿਆ ਜਾਵੇ, ਗਰਾਊਂਡ ਲੈਵਲ ਤੇ ਚੈੱਕ ਕੀਤਾ ਜਾਵੇ ਤਾਂ ਨਸ਼ਾ ਹਾਲੇ ਵੀ ਖਤਮ ਨਹੀਂ ਹੋਇਆ। ਇੱਥੋਂ ਤੱਕ ਕਿ ਮਾਪੇ ਜਿਹੜੇ ਨੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨਸ਼ੇ ਦੀ ਪੂਰਤੀ ਲਈ ਆਪਣੇ ਬੱਚਿਆਂ ਦਾ ਵਪਾਰ ਕਰਨਾ ਸ਼ੁਰੂ ਕਰ ਰਹੇ ਨੇ ਤੇ ਆਪਣੇ ਬੱਚਿਆਂ ਨੂੰ ਹੀ ਵੇਚ ਰਹੇ ਨੇ। ਤਾਂ ਆਖਿਰਕਾਰ ਇਸ ਮਾਮਲੇ ਦੇ ਵਿੱਚ ਜਥੇਦਾਰ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ, ਕਿੰਨੇ ਉਹ ਇਸ ਮਾਮਲੇ ਦੇ ਨਾਲ ਦੁਖੀ ਹੋਏ ਹੋਣਗੇ ਜਿਹੜਾ ਉਹਨਾਂ ਵੱਲੋਂ ਇਹ ਸ਼ਬਦ ਜਿਹੜੇ ਨੇ ਵਰਤੇ ਗਏ ਨੇ ਕਿ ਮੇਰਾ ਪੰਜਾਬ ਇਸ ਤਰ੍ਹਾਂ ਦਾ ਨਹੀਂ ਸੀ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।